ਦੋਸਤੋ, ਕਿੰਨੀ ਗਰਮੀ ਹੋਈ ਹੋਈ ਆ, ਕਿੰਨੀ ਅੱਗ ਵਰਸ ਰਹੀ ਆ। ਜਿੰਨਾ ਜ਼ੋਰ ਆਪਾਂ ਨੇ ਏਸੀ ਲਗਾਉਣ ਤੇ ਲਾਇਆ ਹੋਇਆ ਹੈ ਨਾ, ਜੇ ਇੰਨਾ ਜ਼ੋਰ ਆਪਾਂ ਰੁੱਖਾਂ ਨੂੰ ਲਾ ਕੇ ਤੇ ਉਹਨਾਂ ਦੀ ਸੰਭਾਲ ਕਰਨ ਤੇ ਲਾਉਂਦੇ ਤਾਂ ਅੱਜ ਇੰਨਾ ਤਾਪਮਾਨ ਨਾ ਵੱਧਦਾ, ਇੰਨੀ ਅੱਗ ਨਾ ਪੈਂਦੀ। ਇਹ ਮਾਹੌਲ ਤਾਂ ਹੋਇਆ ਇੰਨਾ ਗਰਮ, ਅਸੀਂ ਦਰਖਤ ਵੱਢਤੇ, ਪਾਣੀ ਅਸੀਂ ਖਤਮ ਕਰਤਾ, ਤਾਂ ਕਰਕੇ ਇੰਨੀ ਅੱਗ ਪੈ ਰਹੀ ਆ। ਹਲੇ ਵੀ ਦੋਸਤੋ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਹਲੇ ਵੀ ਆਪਣੇ ਆਲੇ ਦੁਆਲੇ ਜਿੱਥੇ ਵੀ ਖਾਲੀ ਜਗ੍ਹਾ ਪਈ ਆ, ਖਾਲੀ ਥਾਂ ਪਈ ਆ, ਸਾਰੇ ਪਾਸੇ ਦਰਖਤ ਹੀ ਦਰਖਤ ਲਾ ਦਿਓ, ਹਰਿਆ ਭਰਿਆ ਮਾਹੌਲ ਕਰ ਦਿਓ। ਦੇਖੋ ਫਿਰ ਤੁਹਾਨੂੰ ਦੇਖਣ ਨੂੰ ਮਿਲੂਗਾ, ਤਾਪਮਾਨ ਘਟ ਜਾਣਾ, ਠੰਡਕ ਜਿਹੀ ਪੈਦਾ ਹੋ ਜਾਣੀ ਆ ਤੇ ਮੀਂਹ ਵੀ ਆਉਣਗੇ, ਬਰਸਾਤ ਵੀ ਚੰਗੀ ਹੋਊਗੀ ਤੇ ਪੰਛੀਆਂ ਨੂੰ ਰਹਿਣ ਲਈ ਸੋਹਣੇ ਸੋਹਣੇ ਹਰੇ ਹਰੇ ਦਰਖਤਾਂ ਦੇ ਘਰ ਵੀ ਮਿਲ ਜਾਣੇ ਆ। ਸੋ ਦੋਸਤੋ, ਅੱਜ ਤੋਂ ਹੀ ਆਪਾਂ ਆਪਣੀ ਗਲਤੀ ਸੁਧਾਰੀਏ, ਰੁੱਖਾਂ ਨੂੰ ਲਾ ਕੇ ਉਹਨਾਂ ਦੀ ਸੰਭਾਲ ਕਰਨੀ ਸ਼ੁਰੂ ਕਰੀਏ। ਦੇਖੋ ਫਿਰ ਕੁਦਰਤ।